ਤੇ ਫਿਰ ਦੂਜੇ ਮੋੜ ਜਿਹੜੇ ਆ, ਉਹ ਵੀ ਹਰੇ ਹੋ ਜਾਂਦੇ ਆ। ਇਸ ਕਰਕੇ ਤਗੜੇ ਹੋ ਕੇ ਆਪਾਂ ਤਿਆਰੀ ਕਰਨੀ ਹੈ ਔਰ ਆਉਣ ਵਾਲਾ ਸਮਾਂ ਜਿਹੜਾ ਉਹਦੇ ਵਿੱਚ
ਫਤਿਹ। ਮੈਂ ਇੱਕ ਵਾਰੀ ਫਿਰ ਨੌਜਵਾਨ ਸਾਥੀਆਂ ਨੂੰ ਬੇਨਤੀ ਕਰਦਾ ਕਿ ਜਿੰਨੇ ਨੌਜਵਾਨ ਆਗੂ ਬਾਹਰ ਖੜੇ ਆ, ਸਾਰੇ ਅੰਦਰ ਆਉਣ ਦੀ ਕਿਰਪਾਲਤਾ ਕਰੋ ਜੀ। ਚਲੋ ਸਾਹਿਬ ਅੱਗੇ ਆਓ। ਸਾਡੇ ਮੋਹਨ ਸਿੰਘ ਜੀ ਦੇਵੀ ਦਾਸ ਤੋਂ ਪਹੁੰਚੇ, ਉਹਨਾਂ ਦਾ ਵੀ ਧੰਨਵਾਦ ਹੈ। ਇੱਧਰ ਆਓ, ਇੱਧਰ ਆਓ। ਮੈਂ ਸਾਡੇ ਜਥੇਦਾਰ ਸੁਖਦੇਵ ਸਿੰਘ ਜੀ ਲਾਲਵਾ ਸਾਹਿਬ ਨੂੰ ਬੇਨਤੀ ਕਰਦਾ, ਕਿਉਂਕਿ ਸਮਾਂ ਸ਼ੋਰਟ ਹੈ, ਤੁਹਾਨੂੰ ਕਾਫੀ ਦਿਨ ਹੋ ਗਏ ਤੇ ਬੱਚਿਆਂ ਨੂੰ ਵੀ ਇੱਕ ਧਾਰਮਿਕ ਵੀ ਜਿਹੜਾ ਟਾਈਮ ਦਿੱਤਾ ਸੀ, ਉਹ ਅਲੱਗ ਅਲੱਗ ਤੋਂ ਪਹੁੰਚ ਤਾਂ ਗਏ ਆ, ਪਰ ਫਿਰ ਵੀ ਉਹ ਲੱਗਦਾ ਪਿਆ। ਇਸ ਕਰਕੇ ਸੰਗਤ ਕਾਫੀ ਦਿਨਾਂ ਦੀ ਇੰਤਜ਼ਾਰ ਕਰ ਰਹੀ ਸੀ ਤੇ ਮੈਂ ਸਰਦਾਰ ਸੰਤੋਖ ਸਿੰਘ ਜੀ ਲਾਲਵਾ ਸਾਹਿਬ ਫਤਿਹ। ਮੈਂ ਇੱਕ ਵਾਰੀ ਫਿਰ ਨੌਜਵਾਨ ਸਾਥੀਆਂ ਨੂੰ ਬੇਨਤੀ ਕਰਦਾ ਕਿ ਜਿੰਨੇ ਨੌਜਵਾਨ ਆਗੂ ਬਾਹਰ ਖੜੇ ਆ, ਸਾਰੇ ਅੰਦਰ ਆਉਣ ਦੀ ਕਿਰਪਾਲਤਾ ਕਰੋ ਜੀ। ਚਲੋ ਸਾਹਿਬ ਅੱਗੇ ਆਓ। ਸਾਡੇ ਮੋਹਨ ਸਿੰਘ ਜੀ ਦੇਵੀ ਦਾਸ ਤੋਂ ਪਹੁੰਚੇ, ਉਹਨਾਂ ਦਾ ਵੀ ਧੰਨਵਾਦ ਹੈ। ਇੱਧਰ ਆਓ, ਇੱਧਰ ਆਓ। ਮੈਂ ਸਾਡੇ ਜਥੇਦਾਰ ਸੁਖਦੇਵ ਸਿੰਘ ਜੀ ਲਾਲਵਾ ਸਾਹਿਬ ਨੂੰ ਬੇਨਤੀ ਕਰਦਾ, ਕਿਉਂਕਿ ਸਮਾਂ ਸ਼ੋਰਟ ਹੈ, ਤੁਹਾਨੂੰ ਕਾਫੀ ਦਿਨ ਹੋ ਗਏ ਤੇ ਬੱਚਿਆਂ ਨੂੰ ਵੀ ਇੱਕ ਧਾਰਮਿਕ ਵੀ ਜਿਹੜਾ ਟਾਈਮ ਦਿੱਤਾ ਸੀ, ਉਹ ਅਲੱਗ ਅਲੱਗ ਤੋਂ ਪਹੁੰਚ ਤਾਂ ਗਏ ਆ, ਪਰ ਫਿਰ ਵੀ ਉਹ ਲੱਗਦਾ ਪਿਆ। ਇਸ ਕਰਕੇ ਸੰਗਤ ਕਾਫੀ ਦਿਨਾਂ ਦੀ ਇੰਤਜ਼ਾਰ ਕਰ ਰਹੀ ਸੀ ਤੇ ਮੈਂ ਸਰਦਾਰ ਸੰਤੋਖ ਸਿੰਘ ਜੀ ਲਾਲਵਾ ਸਾਹਿਬ ਆਪਣੇ ਜਿਹੜੇ ਹੈ ਪ੍ਰਚਾਰ ਜਿਹੜੇ।
ਸਾਰਾ ਮਸਲਾ ਕਿ ਜਿਹੜੇ ਇਲੈਕਸ਼ਨ ਆ ਰਹੇ ਆ, ਜਿਹੜਾ ਸਮਾਂ ਅੱਗੇ ਆ ਰਿਹਾ, ਉਹਦੇ ਸੰਬੰਧ ਵਿੱਚ ਆਪਾਂ ਨੇ ਬੜੀਆਂ ਚਾਲਾਂ ਜਿਹੜੀਆਂ, ਬੜੇ ਐਲੀਗੇਸ਼ਨ ਝੂਠੇ ਸੱਚੇ ਲਾ ਕੇ ਪਾਰਟੀ ਨੂੰ ਬਦਨਾਮ ਕੀਤਾ ਜਾ ਰਿਹਾ, ਲੇਕਿਨ ਸੱਚ ਸੱਚ ਹੀ ਹੁੰਦਾ ਆ।
ਥੋੜਾ ਸਮਾਂ ਰਹਿ ਗਿਆ। ਇਸ ਪਾਰਟੀ ਨੂੰ ਜਾਣੀ ਕਿ ਬਾਗੀ ਹੋ ਗਿਆ ਕਹਿੰਦੇ ਆਪਾਂ ਪੰਜਾਬੀ ਵਿੱਚ ਹੀ, ਜਿਹਨੇ ਬੜਾ ਪਾਰਟੀ ਦਾ ਨਿੱਘ ਮਾਣਿਆ ਤੇ ਪਾਰਟੀ ਨੇ ਤਾਂ ਹਾਈ ਕਮਾਂਡ ਨੇ ਜੋ ਉਹਨਾਂ ਨੂੰ ਮਾਣ ਦਿੱਤਾ, ਜੋ ਸਤਿਕਾਰ ਉਹਨਾਂ ਨੂੰ ਦਿੱਤਾ। ਮੈਂ ਕਹਿੰਦਾ ਜਿਹੜਾ ਹੁਸ਼ਿਆਰਪੁਰ ਵਿੱਚੋਂ ਕਿਸੇ ਨੂੰ ਜਿਹੜੇ ਐਮਐਲਏ ਬਣੇ ਸੀ ਨਾ, ਉਹਨਾਂ ਦੀ ਗੱਲ ਜਿਹੜੀ ਆ ਉਹਦੇ ਵੀ ਅਧੂਰੀ ਸੀ, ਪਰ ਜਦੋਂ ਉਹ ਕਿਸੇ ਨੂੰ ਫੋਨ ਕਰਦੇ ਸੀ, ਉਹਨਾਂ ਦੇ ਕਹਿਣ ਤੇ ਕੰਮ ਉਹ ਵਿਚਾਰੇ ਸਾਰੇ ਹੁੰਦੇ ਸੀ। ਅਫਸੋਸ ਹੈ, ਜਦੋਂ ਕੋਈ ਸਮਾਂ ਮਾੜਾ ਆ ਜਾਵੇ ਤੇ ਜਿਹੜਾ ਰਿਸ਼ਤੇਦਾਰ ਜਾਂ ਯਾਰ ਜਾਂ ਸੱਜਣ ਜਾਂ ਪਾਰਟੀ ਵਰਕਰ ਮੁਸੀਬਤ ਵੇਲੇ ਸਮਾਂ ਆ ਜਾਵੇ ਤੇ ਛੱਡ ਜਾਵੇ, ਉਹਨੂੰ ਆਪਾਂ ਕੀ ਕਹਾਂਗੇ? ਮੈਂ ਦੇਖਦਾ ਸਾਡੇ ਪੋਸਟਰ ਲੱਗੇ ਆ ਬਾਜਵਾ ਸਾਹਿਬ ਦੇ, ਉਹਦੇ ਵਿੱਚ।
ਜੋ ਪੰਜਾਬ ਦੇ ਮੁਲਾਜ਼ਮ ਦਲ ਦੇ ਪ੍ਰਧਾਨ ਨੇ ਸਰਦਾਰ ਲਖਵਿੰਦਰ ਸਿੰਘ ਲੱਖੀ ਗਿਲਜੀਆਂ ਜੀ, ਜ਼ਿਲ੍ਹਾ ਪ੍ਰਧਾਨ ਸ਼੍ਰੋਮਣੀ ਅਕਾਲੀ ਦਲ ਸੁੰਦਰ ਸਿੰਘ ਜੀ ਬਿੱਟੂ ਜੀ ਤੇ ਡੱਲੇਵਾਲ ਸਾਹਿਬ ਤੁਹਾਡੇ ਨਾਲ ਵਿਚਾਰ ਸਾਂਝੇ ਕਰਕੇ ਗਏ ਆ। ਮੈਂ ਸਾਰਿਆਂ ਨੂੰ ਫਤਿਹ ਅਰਜ਼ ਕਰਦਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਮੌਸਮ ਖਰਾਬ ਦੇ ਵਿੱਚ ਬਹੁਤ ਵੱਡੀ ਜਿਹੜੀ ਮੀਟਿੰਗ ਹੈ ਜੋ ਰੈਲੀ ਦਾ ਰੂਪ ਧਾਰ ਗਈ, ਕਿਉਂਕਿ ਤੁਸੀਂ ਇਹ ਗੱਲ ਮਹਿਸੂਸ ਕੀਤੀ ਹੈ ਕਿ ਸ਼੍ਰੋਮਣੀ ਅਕਾਲੀ ਦਲ ਨੇ ਜਿੱਥੇ ਇਸ ਹਲਕੇ ਨੂੰ ਏਡਾ ਵੱਡਾ ਮਾਣ ਤੇ ਸਤਿਕਾਰ ਦਿੱਤਾ, ਉੱਥੇ ਅੱਜ ਜੇ ਸ਼੍ਰੋਮਣੀ ਅਕਾਲੀ ਦਲ ਨੂੰ ਲੋੜ ਸੀ, ਜਿਨ੍ਹਾਂ ਲੋਕਾਂ ਨੂੰ ਜ਼ਿੰਮੇਵਾਰੀ ਦਿੱਤੀ, ਮਾਣ ਤੇ ਸਤਿਕਾਰ ਦਿੱਤਾ, ਉਹ ਲੋਕ ਪਾਰਟੀ ਨੂੰ ਛੱਡ ਕੇ ਭੱਜ ਗਏ। ਉਹਨਾਂ ਸੱਜਣਾਂ ਦੇ ਘਰ ਬੈਠਾ ਮੀਟਿੰਗ ਕਰ ਰਿਹਾ ਸੀ। ਇਸ ਕਰਕੇ ਤੁਹਾਡੇ ਤੇ ਮਾਣ ਹੈ ਸ਼੍ਰੋਮਣੀ ਅਕਾਲੀ ਦਲ ਨੂੰ ਕਿ ਤੁਸੀਂ ਇੱਕ ਬਹੁਤ ਸੱਚੇ ਸੁੱਚੇ ਸਿਪਾਹੀ ਹੋ, ਪਿੱਲਰ ਹੋ। ਹਮੇਸ਼ਾ ਹੀ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ ਕਿਸੇ ਗੱਲ ਦਾ ਫਰਕ ਨਹੀਂ ਰੱਖਿਆ। ਜੇ ਪੰਜਾਬ ਨੂੰ ਤਰੱਕੀ ਦੀਆਂ ਲੀਹਾਂ ਤੇ ਪਹੁੰਚਾਇਆ ਤੇ ਹਰ ਵਰਗ ਨੂੰ, ਮੁਲਾਜ਼ਮਾਂ ਨੂੰ, ਕਿਸਾਨਾਂ ਨੂੰ, ਮਜ਼ਦੂਰਾਂ ਨੂੰ ਇੱਕ ਬਹੁਤ ਵੱਡਾ ਮਾਣ ਦੇ ਕੇ ਪੰਜਾਬ ਨੂੰ ਜਿਹੜਾ ਡਿਵੈਲਪਮੈਂਟ ਦੀਆਂ ਲੀਹਾਂ ਤੇ ਪਹੁੰਚਾਇਆ।
ਲਾਲੀ ਜੀ ਤੇ ਮੇਰੇ ਬਹੁਤ ਹੀ ਸਤਿਕਾਰਯੋਗ ਵੱਖ-ਵੱਖ ਪਿੰਡਾਂ ਤੋਂ ਆਏ ਨੌਜਵਾਨ, ਬਜ਼ੁਰਗ, ਸਰਪੰਚ ਤੇ ਮੁਲਾਜ਼ਮ ਸਾਥੀ ਤੇ ਹੋਰ ਮੇਰੀਆਂ ਪਿੱਛੇ ਭੈਣਾਂ, ਬੀਬੀਆਂ, ਸਾਰਿਆਂ ਨੂੰ ਫਤਿਹ ਬੁਲਾਉਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪ੍ਰਧਾਨ ਸਾਹਿਬ, ਇਹ ਜੋ ਅੱਜ ਦੀ ਮੀਟਿੰਗ ਹੈ ਬੜੀ ਸ਼ੋਰਟਲੀ, ਤੁਹਾਨੂੰ ਤੁਸੀਂ ਸ਼ਾਰਟਲੀ ਹੀ ਰੱਖੀ ਹੈ। ਸਾਡਾ ਪ੍ਰੋਗਰਾਮ ਸੀ ਪਹਿਲਾਂ ਬਾਹਰ ਪਲਾਟ ਵਿੱਚ ਟੈਂਟ ਲਾਉਣ ਦਾ, ਲੇਕਿਨ ਮੌਸਮ ਦੀ ਖਰਾਬੀ ਕਰਕੇ ਸਾਰਾ ਜਿਹੜਾ ਅਪਸੈਟ ਹੋਇਆ, ਬਹੁਤ ਸਾਰੇ ਸਾਨੂੰ ਫੋਨ ਆਇਆ ਵੀ ਯਾਰ ਪ੍ਰੋਗਰਾਮ ਕੈਂਸਲ ਕਰ ਦਿਓ। ਮੈਂ ਕਿਹਾ ਵੀ ਯਾਰ, ਜਦੋਂ ਸਾਥੀਆਂ ਨੂੰ ਮੈਂ ਟੈਲੀਫੋਨ ਤੇ ਕਿਹਾ, ਉਹਨਾਂ ਆ ਜਾਣਾ ਤੇ ਫਿਰ ਚੰਗਾ ਨਹੀਂ ਲੱਗਦਾ, ਤੇ ਪ੍ਰਧਾਨ ਜੀ ਉਹਨਾਂ ਨੂੰ ਵੀ ਕਹੇ ਆ, ਉਹਨਾਂ ਨੇ ਵੀ ਚੱਲ ਕੇ ਟੈਂਡੇ ਤੋਂ ਆਉਣਾ। ਤੇ ਇਸ ਕਰਕੇ ਕੰਮਾਂ ਗੱਲ ਦੇ ਵੀ ਦੇਣਾ ਮੇਰੇ ਇਕੱਠ ਜਿੰਨਾ ਮਰਜ਼ੀ, ਇੱਕ ਛੋਟੀ ਜਿਹੀ ਅਸੀਂ ਮੀਟਿੰਗ ਰੱਖੀ ਆ। ਤੇ ਫਿਰ ਵੀ ਤੁਹਾਨੂੰ ਯਕੀਨ ਦਿਵਾਉਂਦਾ, ਜਦੋਂ ਤੁਸੀਂ ਕਿਤੇ ਵੱਡੀ ਮੀਟਿੰਗ ਦਾ ਕਰਨਾ ਕਹੋਗੇ ਤਾਂ ਕਿਸੇ ਪੈਲਸ ਨੂੰ ਕਰਾਂਗੇ, ਵੱਡੀ ਰੈਲੀ ਕਰਕੇ ਦਿਖਾਵਾਂਗੇ ਤੁਹਾਨੂੰ, ਇਹ ਤੁਹਾਨੂੰ ਵਿਸ਼ਵਾਸ ਦਿਵਾਉਂਦੇ। ਭਰਾ, ਸਾਡਾ ਇੱਕ ਵੀਰ ਸਾਨੂੰ ਦੱਸ ਕੇ ਗਏ ਆ, ਸਰਬਜੋਤ ਸਿੰਘ ਸਾਬੀ ਸਾਨੂੰ ਛੱਡ ਗਿਆ, ਜਿਹੜਾ ਸਾਡੇ ਨਾਲ ਕਾਫੀ ਚਿਰਾਂ ਤੋਂ ਮਤਲਬ ਸਾਡੇ ਨਾਲ ਚੱਲਿਆ ਸੀ। ਪਰ ਮੈਂ ਤੁਹਾਨੂੰ ਇਸ ਗੱਲ ਦਾ ਵਿਸ਼ਵਾਸ ਦਿਵਾਉਣਾ, ਜਦੋਂ ਕੋਈ ਆਗੂ ਜਾਂ ਲੀਡਰ ਕਿਸੇ ਪਾਰਟੀ ਨੂੰ ਛੱਡ ਕੇ ਚੱਲ ਜਾਂਦਾ ਨਾ, ਤੇ ਸਾਨੂੰ ਕੋਈ ਬਹੁਤਾ ਪ੍ਰੋਬਲਮ ਨਹੀਂ ਹੁੰਦਾ। ਵਰਕਰ ਜਿਹੜੇ ਆ, ਵਰਕਰ ਵਰਕਰ ਉਸ ਪਾਰਟੀ ਦੇ ਨਾਲ ਹੀ ਖੜੇ ਹੁੰਦੇ ਆ।
ਮੁਕੇਰੀਆਂ ਹਲਕੇ ਦੇ ਸਾਹਮਣੇ ਬੈਠੇ ਬਹੁਤ ਹੀ ਪਤਵੰਤੇ ਸਰਪੰਚ, ਪੰਚ, ਸੰਮਤੀ ਸਾਹਿਬ, ਲੰਬੜਦਾਰ ਸਾਹਿਬਾਨ ਔਰ ਮੇਰੀਆਂ ਭੈਣਾਂ, ਮੇਰੀਆਂ ਮਾਤਾਵਾਂ, ਬਹੁਤ ਵੱਡੀ ਗਿਣਤੀ ਦੇ ਵਿੱਚ ਤੁਸੀਂ ਇਕੱਠੇ ਹੋਏ ਹੋ। ਮੰਚਪੁਰ ਕੇ ਮੰਚਪੁਰ ਸਾਹਿਬ ਕਹਿ ਰਹੇ ਸਨ ਕਿ ਅਸੀਂ ਬਾਹਰ ਪੰਡਾਲ ਲਾਣਾ ਹੈ, ਚਲੋ ਬਾਰਿਸ਼ ਕਰਕੇ ਪ੍ਰੋਬਲਮ ਆ ਗਈ, ਪਰ ਅੱਜ ਵੀ ਤੁਸੀਂ ਇਸ ਹਾਲਾਤਾਂ ਦੇ ਵਿੱਚ ਬੜਾ ਵੱਡਾ ਇਕੱਠ ਕਰਕੇ ਵਿਖਾਇਆ ਹੈ। ਤੁਹਾਡਾ ਧੰਨਵਾਦ ਹੈ। ਔਰ ਬਹੁਤ ਹੀ ਸਤਿਕਾਰਯੋਗ ਈਸ਼ਰ ਸਿੰਘ ਮੰਝਪੁਰ ਸਾਹਿਬ, ਜਿਨ੍ਹਾਂ ਨੇ ਅੱਜ ਇਹ ਇਕੱਠ ਕੀਤਾ ਹੈ, ਤੁਸੀਂ ਇਹਨਾਂ ਨੂੰ ਸਹਿਯੋਗ ਦਿੱਤਾ ਹੈ। ਔਰ ਮੇਰੇ ਨਾਲ ਆਏ ਬਹੁਤ ਹੀ ਸਤਿਕਾਰਯੋਗ ਦਾ ਅਖਬਾਰ ਸਿੰਘ ਗੌਰ ਸਾਹਿਬ, ਜੋ ਜ਼ਿਲ੍ਹਾ ਪ੍ਰਧਾਨ ਨੇ ਕਿਸਾਨ ਵਿੰਗ ਦੇ, ਸਕੱਤਰ ਜਨਰਲ ਨੇ ਅਕਾਲੀ ਦਲ ਦੇ, ਉਹ ਵੀ ਬੋਲ ਕੇ ਗਏ ਹਨ। ਔਰ ਸਰਦਾਰ ਜਸਵਿੰਦਰ ਸਿੰਘ ਜੀ ਬਿੱਟੂ, ਜੋ ਕਿ ਬਹੁਤ ਜਥੇਦਾਰ ਸਾਹਿਬ ਦੇ ਪੁੱਤਰ ਹਨ, ਔਰ ਸਰਦਾਰ ਪ੍ਰੀਤਮ ਸਿੰਘ ਜਥੇਦਾਰ ਸਾਹਿਬ ਦੇ, ਔਰ ਸਰਦਾਰ ਸੰਤੋਖ ਸਿੰਘ ਜੀ ਲਾਲੇਵਾਲ ਸਾਹਿਬ, ਔਰ ਅਮਰ ਅਮਰਜੀਤ ਸਿੰਘ ਜੀ ਲਾਲੀ ਜੀ, ਔਰ ਸਰਦਾਰ ਜਗਜੀਤ ਸਿੰਘ ਜੀ ਸਰਪੰਚ ਸਾਹਿਬ, ਔਰ ਪੱਤਰਕਾਰ ਮੇਰੇ ਵੀਰ ਬੈਠੇ ਹਨ, ਕਿਉਂਕਿ ਇਹਨਾਂ ਦਾ ਸਭ ਤੋਂ ਪਹਿਲੇ ਤੇ ਅਸੀਂ ਪੰਜਾਬ ਸਰਕਾਰ ਦੀ ਨਿਖੇਧੀ ਕਰਦੇ ਹਾਂ ਕਿ ਜਿਨ੍ਹਾਂ ਨੇ ਸਰਦਾਰ ਬਿਕਰਮ ਸਿੰਘ ਮਜੀਠੀਆ ਸਾਹਿਬ ਨੂੰ ਨਜਾਇਜ਼ ਝੂਠੇ ਪਰਚੇ ਦੇ ਵਿੱਚ ਜੋ ਕਿ ਅਰੈਸਟ ਕੀਤਾ ਹੋਇਆ ਹੈ, ਅੱਜ ਉਹ ਛੱਡ ਕੇ ਕਾਂਗਰਸ ਨੂੰ ਪੱਲਾ ਫੜ ਕੇ ਬੈਠ ਗਏ ਹਨ। ਕੱਲ ਜੋ ਕਿ ਬੀਬੀ ਇੰਦੂ ਬਾਲਾ ਜੀ ਨੇ ਡਾਕਟਰ ਸਾਹਿਬ ਕੇਵਲ ਕ੍ਰਿਸ਼ਨ ਦੀ ਬਰਸੀ ਸੀ, ਉੱਥੇ ਇਕੱਠ ਹੋਇਆ, ਉਹਦੇ ਵਿੱਚ ਵੱਖ ਵੱਖ ਬੁਲਾਰਿਆਂ ਨੇ ਬੋਲੇ। ਉਹ ਜੋ ਇੱਕ ਬੁਲਾਰਾ ਬੋਲਿਆ, ਤੁਸੀਂ ਸਾਰਿਆਂ ਨੇ ਸੁਣਿਆ ਹੋਵੇਗਾ। ਬਿੱਟੂ ਜੀ ਮੈਨੂੰ ਮੂਵੀ ਵੀਡੀਓ ਸੁਣਾ ਰਹੇ ਸਨ, ਪਰ ਮੈਂ ਪਹਿਲਾਂ ਹੀ ਉਹ ਸੁਣ ਲਈ। ਸੋ ਜਦੋਂ ਆਪਾਂ ਕੋਈ ਨਵਾਂ ਬੰਦਾ ਜਾਂਦਾ ਹੈ, ਉਹਨੂੰ ਪਤਾ ਹੀ ਹੈ ਕਿ ਉਹਦੀ ਕੀ ਇੱਜ਼ਤ ਮਾਨ ਹੁੰਦਾ ਹੈ। ਦੁਬਾਰਾ ਜਿੰਨੇ ਵੀ ਪਹਿਲਾਂ ਗਏ ਪਾਰਟੀਆਂ ਛੱਡ ਕੇ, ਚਾਹੇ ਕੋਈ ਕਾਂਗਰਸ ਛੱਡ ਕੇ ਗਿਆ, ਚਾਹੇ ਕੋਈ ਅਕਾਲੀ ਦਲ ਛੱਡ ਕੇ ਗਿਆ, ਉਹ ਦੁਬਾਰਾ ਉਹਨਾਂ ਨੂੰ ਆਪਣੀ ਪਾਰਟੀ ਆਉਣਾ ਪਿਆ। ਉਹਨੂੰ ਤਾਂ ਆਪਣਾ ਦਾਅਵੇਦਾਰ ਸੀ, ਔਰ ਸਾਰੇ ਮੈਂਬਰ ਮੇਰੇ ਨਾਲ ਸੀ, ਪਰ ਮਜੀਠੀਆ ਸਾਹਿਬ ਹੁਕਮ ਹੋਇਆ ਤੇ ਹੁਕਮ ਸਾਨੂੰ ਫਿਰ ਉੱਥੇ ਪ੍ਰਵਾਨ ਕਰਕੇ ਇਹਨਾਂ ਨੂੰ ਇਹਨੂੰ ਚੇਅਰਮੈਨ ਬਣਾਇਆ, ਬੜਾ ਆਨੰਦ ਮਾਣਿਆ। ਪਰ ਕਿਉਂਕਿ ਰਾਜ ਭਾਗ ਸਦਾ ਭੋਗੀ ਦੇ ਹਨ, ਪਰ ਸਮਾਂ ਹੁੰਦਾ ਹੈ ਜਦੋਂ ਔਖੀ ਵੇਲੇ ਕਿਸੇ ਦੇ ਨਾਲ, ਪਰਿਵਾਰ ਦੇ ਨਾਲ ਜਾਂ ਪਾਰਟੀ ਨਾਲ ਆਪਾਂ ਖਲੋਈਏ। ਇਹ ਹੁਣ ਅਕਾਲੀ ਦਲ ਦਾ ਔਖਾ ਸਮਾਂ ਹੈ, ਕਿਉਂਕਿ ਜਿਹੜੇ ਵੀ ਮੇਰੇ ਵੀਰ ਖਲੋਤੇ ਹਨ।
ਦੇਵੀਦਾਸ ਅਵਤਾਰ ਸਿੰਘ ਜੀ ਕੋਟੀਏ, ਸਾਰਿਆਂ ਦਾ ਨਾਮ ਲੈਣ ਲੱਗਾ ਸਮਾਂ ਬਹੁਤ ਲੱਗੇਗਾ। ਸਭ ਦੀ ਫਤਿਹ ਸਾਂਝੀ ਕਰਦਾ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੱਖ ਵੱਖ ਬੁਲਾਰਿਆਂ ਨੇ ਬਹੁਤ ਵਧੀਆ ਤਰੀਕੇ ਨਾਲ, ਜਿੱਦਾਂ ਲਾਲੋਵਾਲ ਸਾਹਿਬ ਜੀ ਨੇ, ਜੌਹਲ ਸਾਹਿਬ ਜੀ ਨੇ, ਸਾਡੇ ਪ੍ਰਧਾਨ ਜੀ ਨੇ, ਈਸਰ ਸਿੰਘ ਜੀ ਨੇ ਬਹੁਤ ਵਧੀਆ ਤਰੀਕੇ ਨਾਲ ਤੁਹਾਨੂੰ ਦੱਸਿਆ। ਮੈਂ ਤੇ ਧੰਨਵਾਦ ਨਹੀਂ ਕਰਨਾ ਹੈ, ਇੱਕ ਦੋ ਗੱਲਾਂ ਤੁਹਾਡੇ ਨਾਲ ਸਾਂਝੀਆਂ ਕਰਨੀਆਂ ਹਨ ਕਿ ਵਿਰੋਧੀ ਪਾਰਟੀਆਂ ਨੇ ਸੌ ਬੰਦਾ ਸੋਸ਼ਲ ਮੀਡੀਆ ਤੇ ਛੱਡਿਆ ਹੋਇਆ ਹੈ ਕਿ ਬਾਦਲਾਂ ਨੂੰ ਬਦਨਾਮ ਕਰਨਾ ਹੈ। ਤੁਸੀਂ ਉਹਨੂੰ ਵੇਖ ਹੀ ਲਿਆ ਹੈ। ਪਹਿਲਾਂ ਜਥੇਦਾਰ ਕਹਿੰਦੇ ਸੀ ਬਾਦਲਾਂ ਦੇ ਲਾਏ ਹੋਏ ਨੇ, ਇਹ ਸਰਕਾਰੀ ਜਥੇਦਾਰ ਨੇ, ਇਹ ਬਾਦਲਾਂ ਦੇ ਹੱਕ 'ਚ ਗੱਲ ਕਰਦੇ ਨੇ। ਤੁਸੀਂ ਦੇਖ ਲਿਆ ਉਹ ਜਥੇਦਾਰ ਬਾਦਲਾਂ ਦੇ ਖਿਲਾਫ ਨਿਕਲੇ, ਬਾਦਲਾਂ ਦਾ ਨੁਕਸਾਨ ਕੀਤਾ, ਸਾਰਾ ਕੁਝ ਦੇਖ ਲਿਆ ਉਹ ਬਾਦਲਾਂ ਦੇ ਲਾਏ ਹੋਏ ਨੇ। ਹੁਣ ਇੱਕ ਵੀ ਜਣਾ ਜਥੇਦਾਰਾਂ ਦੇ ਬਾਦਲਾਂ ਦੇ ਖਿਲਾਫ ਨਹੀਂ ਕਹਿ ਰਿਹਾ। ਇਸ ਕਰਕੇ ਮੈਂ ਤੁਹਾਨੂੰ ਇਹੋ ਕਹਿੰਦਾ ਕਿ ਸੋਸ਼ਲ ਮੀਡੀਆ ਦੇ ਬਾਦਲਾਂ ਦੇ ਖਿਲਾਫ ਜਿੰਨੇ ਵੀ ਬੋਲਦੇ ਨੇ, ਉਹਨਾਂ ਤੋਂ ਸੁਚੇਤ ਹੋਣ ਦੀ ਲੋੜ ਹੈ।
ਪਾਓ ਪਾਓ, ਹਾਂਜੀ, ਪਾਓ ਪਾਓ ਜੀ।
ਬੋਲੇ ਸੋ ਨਿਹਾਲ। ਸ਼੍ਰੋਮਣੀ ਅਕਾਲੀ ਦਲ, ਸ਼੍ਰੋਮਣੀ ਅਕਾਲੀ ਦਲ, ਸ਼੍ਰੋਮਣੀ ਅਕਾਲੀ ਦਲ।
ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ, ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ, ਸਰਦਾਰ ਸੁਖਬੀਰ ਸਿੰਘ ਬਾਦਲ ਜਿੰਦਾਬਾਦ, ਸਰਦਾਰ ਬਿਕਰਮਜੀਤ ਸਿੰਘ ਮਜੀਠੀਆ ਜਿੰਦਾਬਾਦ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਇੱਥੇ ਵਾਈਟ ਕਰ ਲੈਣੀ ਹੈ।
ਸਤਿ ਸ੍ਰੀ ਅਕਾਲ।
ਆ ਬੈਠੋ ਜੀ ਭਾਜੀ, ਅਮਰਜੀਤ ਪੜੋ। ਸੰਤੋਖ ਸਿੰਘ ਡੋਲਾ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਵਾਈਟ ਕਰਾ, ਵਾਈਟ ਕਰਾ।
ਅੱਜ ਭੰਗਾਲੇ ਦੇ ਵਿੱਚ ਆਏ ਆ।
ਅੱਜ ਸ਼੍ਰੋਮਣੀ ਅਕਾਲੀ ਦਲ ਦੀ ਪਿੰਡ ਭੰਗਾਲੇ ਦੇ ਵਿੱਚ ਸਰਦਾਰ ਈਸ਼ਰ ਸਿੰਘ ਮੰਝਪੁਰ ਅਤੇ ਸਮੁੱਚੇ ਇਹਨਾਂ ਦੇ ਸਾਥੀਆਂ ਨੇ, ਸਾਰੇ ਹੀ ਸ਼੍ਰੋਮਣੀ ਅਕਾਲੀ ਦਲ ਦੇ ਜੋ ਵਰਕਰ ਨੇ, ਰੀੜ੍ਹ ਦੀ ਹੱਡੀ ਨੇ, ਉਹਨਾਂ ਨੇ ਬੜੀ ਵੱਡਾ ਇਕੱਠ ਕੀਤਾ ਹੈ ਔਰ ਜੋ ਕਿ ਇਕੱਠ ਕਰਕੇ ਵਿਖਾ ਦਿੱਤਾ ਹੈ। ਜੋ ਕੱਲ੍ਹ ਕਾਂਗਰਸ ਦੀ ਵੀ ਇੱਥੇ ਰੈਲੀ ਹੋਈ ਹੈ, ਜੋ ਕਿ ਪੰਜਾਬ ਦੇ ਰਾਜਾ ਵੜਿੰਗ ਪ੍ਰਧਾਨ ਜੀ ਆਏ ਹੋਏ ਸਨ ਔਰ ਸਾਡੇ ਵੀ ਜਿਹੜੇ ਇੱਥੋਂ ਲੀਡਰ ਅਕਾਲੀ ਦਲ ਛੱਡ ਕੇ ਗਏ ਨੇ, ਉਹ ਵੀ ਉੱਥੇ ਗਏ ਹੋਏ ਸਨ ਔਰ ਮੇਰਾ ਖਿਆਲ ਉਹਨਾਂ ਤੋਂ ਹੀ ਜ਼ਿਆਦਾ ਰੈਲੀ ਜਿਹੜੀ ਅੱਜ ਸਾਡੀ ਸ਼੍ਰੋਮਣੀ ਅਕਾਲੀ ਦਲ ਦੀ ਇੱਥੇ ਇਹਨਾਂ ਕਰਕੇ ਵਿਖਾਈ ਹੈ ਔਰ ਮੈਂ ਇਹਨਾਂ ਦਾ ਧੰਨਵਾਦ ਵੀ ਕਰਦਾ ਹਾਂ ਔਰ ਵਧਾਈ ਵੀ ਦਿੰਦਾ ਹਾਂ ਸਮੁੱਚੇ ਏਰੀਆ ਦੇ ਆਪਣੇ ਸਾਰੇ ਹੀ ਵਰਕਰ ਸਾਹਿਬਾਨਾਂ ਨੂੰ, ਲੀਡਰ ਸਾਹਿਬਾਨਾਂ ਨੂੰ, ਜਿਨ੍ਹਾਂ ਨੇ ਜਿਹੜੇ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਖੜੇ ਹਨ, ਉਹ ਕਿਸੇ ਦੇ ਇਨਸਾਨ ਦੇ ਨਾਲ ਨਹੀਂ ਗਏ। ਉਹ ਪਾਰਟੀ ਦੇ ਪਹਿਲਾਂ ਵੀ ਪਾਰਟੀ ਨਾਲ ਸੀ, ਹੁਣ ਵੀ ਪਾਰਟੀ ਨਾਲ ਖਲੋਤੇ ਹਨ ਔਰ ਅੱਜ ਬੜਾ ਭਾਰਾ ਭਾਰੀ ਉਹਨਾਂ ਵਿੱਚ ਉਤਸ਼ਾਹ ਪਾਇਆ ਗਿਆ ਹੈ ਔਰ ਮੈਂ ਉਹਨਾਂ ਨੂੰ ਵਧਾਈ ਵੀ ਦਿੰਦਾ ਹਾਂ, ਧੰਨਵਾਦ ਵੀ ਕਰਦਾ ਹਾਂ ਔਰ ਉਹਨਾਂ ਨੇ ਵਿਸ਼ਵਾਸ ਦਵਾਇਆ ਹੈ ਕਿ ਆਪਾਂ ਇਸੇ ਤਰ੍ਹਾਂ ਹੀ ਵੱਧ ਚੜ੍ਹ ਕੇ ਜੋ ਮੁਕੇਰੀਆਂ ਵਿੱਚ ਹੱਲਾ ਬੋਲ ਰੈਲੀਆਂ ਕਰਿਆ ਕਰਾਂਗੇ। ਉਹ ਵੀਹ ਸੌ ਸਤਾਈ ਵਿੱਚ ਸ਼੍ਰੋਮਣੀ ਅਕਾਲੀ ਦਲ ਦਾ ਇੱਥੋਂ ਜਿਹੜਾ ਵੀ ਨੁਮਾਇੰਦਾ ਆਇਆ, ਉਹ ਜਿਤਾ ਕੇ ਭੇਜਾਂਗੇ। ਮੈਂ ਈਸ਼ਰ ਸਿੰਘ ਦਾ ਅਤੇ ਸਾਰੇ ਸਾਥੀਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ।
Thank you, thank.
ਜੀ।
ਕੀ ਕਹਿਣਾ ਚਾਹੁੰਦੇ ਸਰ, ਅੱਜ ਮੀਟਿੰਗ ਕੀਤੀ ਹੈ ਸ਼੍ਰੋਮਣੀ?
ਅੱਜ ਦੀ ਜਿਹੜੀ ਮੀਟਿੰਗ ਹੈ ਨਾ, ਬੜੀ ਹੀ ਸ਼ਾਰਟਲੀ, ਬੜੀ ਈਜ਼ੀ ਬੁਲਾਈ ਸੀ। ਤੇ ਨਾ ਮੌਸਮ ਤੁਹਾਨੂੰ ਪਤਾ ਕਿਦਾਂ ਦਾ ਸੀ ਤੇ ਉਸ ਤਰ੍ਹਾਂ ਅਸੀਂ ਸਾਡਾ ਇਰਾਦਾ ਵੀ ਬਾਹਰ ਟੈਂਟ ਲਾਉਣ ਦਾ ਤੇ ਛੋਟੀ ਜਿਹੀ ਮੀਟਿੰਗ ਸੀ। ਤੇ ਹੁਣ ਤੁਹਾਨੂੰ ਇਹ ਇਕੱਠ ਜਿਹੜਾ ਅੱਜ ਤੁਹਾਨੂੰ ਸਾਰਾ ਸਾਬਤ ਕਰ ਰਿਹਾ ਕਿ ਕਿੱਡੀ ਵੱਡਾ ਇੱਕ ਰੈਲੀ ਦਾ ਰੂਪ ਧਾਰਨ ਕਰ ਗਿਆ। ਅੱਜ ਦਾ ਜਿਹੜਾ ਇਕੱਠ ਹੈ, ਇਸ਼ਾਰਾ ਕਰ ਰਿਹਾ ਕਿ ਵੀਹ ਸੌ ਸਤਾਈ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੀ ਪੰਜਾਬ ਸਰਕਾਰ ਬਣੇਗੀ ਔਰ ਮੁੱਖ ਮੰਤਰੀ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਹੋਣਗੇ ਤੇ ਡੈਫੀਨੇਟ।
ਠੀਕ ਹੈ ਜੀ, ਵਾਹਿ ਖਾਲਸਾ।
ਵਾਹਿਗੁਰੂ ਜੀ ਕੀ ਫਤਿਹ।
ਬਿੱਟੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਅੱਜ ਸ਼੍ਰੋਮਣੀ ਅਕਾਲੀ ਦਲ ਦੀ ਚੌਥੀ ਮੀਟਿੰਗ ਪਿੰਡ ਮੰਝਪੁਰ ਵਿੱਚ ਹੋਈ ਹੈ, ਬਹੁਤ ਵੱਡੀ ਮੀਟਿੰਗ ਹੋਈ ਹੈ। ਉਹਨੇ ਦੱਸ ਦਿੱਤਾ ਹੈ ਕਿ ਵੀਹ ਸੌ ਸਤਾਈ ਵਿੱਚ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਬਣਨੀ ਤੈਅ ਹੈ। ਬਾਕੀ ਸਾਡੇ ਪ੍ਰਧਾਨ ਜੀ ਨੇ ਸਾਰੀ ਗੱਲ ਡਿਟੇਲ ਨਾਲ ਦੱਸ ਦਿੱਤੀ ਹੈ ਤੇ ਬਾਕੀ ਪ੍ਰਧਾਨ ਜੀ ਨਾਲ ਸਲਾਹ ਕਰਕੇ ਆਪਾਂ ਸਤੰਬਰ ਮਹੀਨੇ ਵਿੱਚ ਜਾਂ ਅਕਤੂਬਰ 'ਚ ਇੱਕ ਵੱਡੀ ਕਾਨਫਰੰਸ ਮੁਕੇਰੀਆਂ ਵਿੱਚ ਕਰਾਂਗੇ, ਜੋ ਕਿ ਤੈਅ ਕਰ ਦੇਗੀ ਕਿ ਵੀਹ ਸੌ ਸਤਾਈ ਵਿੱਚ ਸੁਖਬੀਰ ਬਾਦਲ ਮੁੱਖ ਮੰਤਰੀ ਪੰਜਾਬ ਬਣਨਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।